ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Punjabi food hands ਦੇ ਵਿੱਚ। ਅੱਜ ਆਪਾਂ ਬਣਾਏ ਆ ਜੀ ਆਲੂ Chips. ਚਲੋ ਜੀ, ਇਹਦੀ ਰੈਸਪੀ ਆਪਾਂ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਜੀ ਤਿੰਨ ਮੀਡੀਅਮ ਸਾਈਜ਼ ਦੇ ਆਲੂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀ। ਹੁਣ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਹੁਣ ਛਿੱਲੇ ਹੋਏ ਆਲੂਆਂ ਨੂੰ ਜਿਹੜਾ Chips ਦੀ ਸ਼ੇਪ ਦੇ ਵਿੱਚ ਆਪਾਂ ਕੱਟ ਕਰ ਲਾਂਗੇ ਇਸ ਤਰੀਕੇ ਨਾਲ। ਜੇਕਰ ਤੁਹਾਡੇ ਕੋਲੇ ਨਹੀਂ ਹੈਗਾ ਕਟਰ ਤਾਂ ਤੁਸੀਂ ਆਪ ਹੱਥਾਂ ਦੇ ਨਾਲ ਵੀ ਇਹਨੂੰ ਚੰਗੀ ਤਰ੍ਹਾਂ ਕੱਟ ਸਕਦੇ ਹੋ, ਬਿਲਕੁਲ ਬਰੀਕ ਬਰੀਕ ਕੱਟਣਾ। ਹੁਣ ਇਹਨੂੰ ਪੰਜ ਮਿੰਟ ਲਈ ਜਿਹੜਾ ਠੰਡੇ ਪਾਣੀ ਦੇ ਵਿੱਚ ਆਪਾਂ ਡੁਬੋ ਕੇ ਰੱਖਣਾ ਤਾਂ ਕਿ ਜਿਹੜਾ ਇਹਦਾ ਸਟਾਰਚ ਆ ਉਹ ਨਿਕਲ ਜੇ। ਇਸ ਤਰੀਕੇ ਨਾਲ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਧੋਣਾ। ਪੰਜ ਮਿੰਟ ਤੱਕ ਆਪਾਂ ਇਹਨੂੰ ਪਾਣੀ ਦੇ ਵਿੱਚ ਰੱਖਣਾ, ਠੰਡੇ ਪਾਣੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਚੋਂ ਬਾਹਰ ਕੱਢ ਲਵਾਂਗੇ। ਇਸ ਤਰੀਕੇ ਨਾਲ ਜਿਹੜਾ ਪਾਣੀ ਜਿਹੜਾ ਨਿਚੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਬਾਹਰ ਕੱਢ ਲੈਣਾ। ਜਿਹੜਾ ਬਚਿਆ ਪਾਣੀ ਹੈ ਇਹਨੂੰ ਵੀ ਆਪਾਂ ਸੋਕ ਕਰਾਂਗੇ। ਇਹਦੇ ਲਈ ਆਪਾਂ ਟਿਸ਼ੂ ਪੇਪਰ ਯੂਜ਼ ਕਰਾਂਗੇ, ਤੁਸੀਂ ਕੋਈ ਕੱਪੜਾ ਵੀ ਯੂਜ਼ ਕਰ ਸਕਦੇ ਹੋ ਇੱਥੇ। ਇਹਦੇ ਨਾਲ ਜਿਹੜਾ ਪਾਣੀ ਹੈ ਇਹਦਾ ਜਿਹੜਾ ਐਕਸਟਰਾ ਉਹ ਸੋਕ ਹੋ ਜਾਊਗਾ। ਦੋ ਵਾਰ ਤੁਸੀਂ ਦੋ ਤਿੰਨ ਵਾਰ ਇਹਨੂੰ ਚੰਗੀ ਤਰ੍ਹਾਂ ਸੋਕ ਕਰਨਾ। ਟਿਸ਼ੂ ਪੇਪਰ ਤੁਸੀਂ ਚੇਂਜ ਕਰ ਲੈਣਾ। ਇਸ ਤਰੀਕੇ ਨਾਲ ਤੁਸੀਂ ਜਿਹੜਾ ਇਹਦਾ ਪਾਣੀ ਹੈ ਬਿਲਕੁਲ ਸੋਕ ਕਰ ਲੈਣਾ ਤਾਂ ਕਿ ਜਦੋਂ ਇਹਨੂੰ ਪਕਾਈਏ ਤਾਂ ਪੂਰੇ ਕ੍ਰਿਸਪੀ ਬਣ ਜਾਣ। ਜੇਕਰ ਫਿਰ ਵੀ ਇਹ ਗਿੱਲੇ ਜਿਹੇ ਰਹਿੰਦੇ ਆ ਤਾਂ ਇਹਨਾਂ ਨੂੰ ਧੁੱਪ ਵਿੱਚ ਰੱਖ ਸਕਦੇ ਆ ਪੰਜ ਮਿੰਟ ਲਈ। ਹੁਣ ਜਿਹੜੇ ਉਹਦੇ ਆਪਣੇ ਆਲੂ Chips ਹੈਗੇ ਇਹ ਚੰਗੀ ਤਰ੍ਹਾਂ ਸੁੱਕ ਚੁੱਕੇ ਆ। ਇਸ ਤਰੀਕੇ ਨਾਲ ਆਪਾਂ ਇਹਨਾਂ ਦੇ ਉੱਪਰ ਹੁਣ ਜਿਹੜਾ ਮੈਦਾ ਇਹਨੂੰ ਪਾਵਾਂਗੇ। ਇਸ ਤਰੀਕੇ ਨਾਲ ਮੈਦਾ ਅਪਲਾਈ ਕਰਨਾ ਇਹਦੇ ਉੱਪਰ ਥੋੜ੍ਹਾ ਥੋੜ੍ਹਾ। ਸਾਰੇ Chips ਦੇ ਉੱਪਰ ਮੈਦਾ ਅਪਲਾਈ ਕਰ ਲਾਂਗੇ। ਹੁਣ ਜਿਹੜੇ ਦੂਜੇ Chips ਸੀਗੇ ਇਹਨਾਂ ਨੂੰ ਉਹਦੇ ਉੱਪਰ ਰੱਖ ਦਾਂਗੇ। ਹੁਣ ਇਹਨਾਂ ਨੂੰ ਨਿੱਕੀਆਂ ਜਿਹੀਆਂ ਸਟਿਕਸ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਇਹਨਾਂ ਨੂੰ ਬਾਈਂਡ ਕਰ ਲਾਂਗੇ ਇਸ ਤਰੀਕੇ ਨਾਲ। ਵੈਸੇ ਤੁਸੀਂ ਐਂ ਵੀ ਫਰਾਈ ਕਰ ਸਕਦੇ ਹੋ, ਬਟ ਇਹਦੇ ਨਾਲ ਜਿਹੜੇ ਇਹਦਾ ਦੇਖਣ 'ਚ ਬਹੁਤ ਸੋਹਣੇ ਲੱਗਦੇ ਆ, ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ। ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ Chips ਆ ਇਹਨਾਂ ਨੂੰ ਬਾਈਂਡ ਕਰ ਲਿਆ। ਹੁਣ ਆਪਾਂ ਜਿਹੜਾ ਤੇਲ ਆ ਗਰਮ ਕਰਕੇ ਰੱਖ ਲਿਆ ਹੈਗਾ, ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਗਰਮ ਤੇਲ ਦੇ ਵਿੱਚ ਫਰਾਈ ਕਰਾਂਗੇ। ਇਸ ਤਰੀਕੇ ਨਾਲ ਜਿੰਨੇ ਇੱਕ ਵਾਰ 'ਚ ਪੈਂਦੇ ਆ ਜੀ ਇਹਨਾਂ ਨੂੰ ਐਡ ਕਰਕੇ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਤੇ ਇਹਨਾਂ ਨੂੰ ਉਦੋਂ ਤੱਕ ਆਪਾਂ ਫਰਾਈ ਕਰਨਾ ਜਦੋਂ ਤੱਕ ਇਹ ਗੋਲਡਨ ਬਰਾਊਨ ਨਾ ਹੋ ਜਾਣ। ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਇਹਨਾਂ ਦਾ ਟੋਟਲੀ ਚੇਂਜ ਹੋ ਗਿਆ। ਹੁਣ ਇਹ ਕ੍ਰਿਸਪੀ ਵੀ ਬਣ ਗਏ ਹੈਗੇ ਤੇ ਹੁਣ ਆਪਾਂ ਇਹਨਾਂ ਨੂੰ ਕੜਾਹੀ 'ਚੋਂ ਬਾਹਰ ਕੱਢ ਲਵਾਂਗੇ। ਇਸੇ ਤਰੀਕੇ ਨਾਲ ਬਾਕੀ ਵੀ ਆਪਾਂ ਫਰਾਈ ਕਰ ਲਾਂਗੇ। ਹੁਣ ਆਪਣੇ ਜਿਹੜੇ Chips ਆ ਬਣ ਕੇ ਤਿਆਰ ਆ ਜੀ। ਹੁਣ ਜਿਹੜੀਆਂ ਸਟਿਕਸ ਸੀ ਇਹਨਾਂ ਨੂੰ ਇਹਦੇ ਵਿੱਚੋਂ ਕੱਢ ਲਾਂਗੇ। ਇਸ ਤਰੀਕੇ ਨਾਲ ਸਾਰੀਆਂ ਸਟਿਕਸ ਨੂੰ ਆਪਾਂ ਕੱਢ ਲੈਣਾ।
ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਕ੍ਰਿਸਪੀ ਬਣੇ ਆ ਇਹ। ਹੁਣ ਇਹਦੇ ਉੱਪਰ ਆਪਾਂ ਆਪਣੀ ਮਨਪਸੰਦ ਦੇ ਜਿਹੜੇ ਮਸਾਲੇ ਐਡ ਕਰ ਸਕਦੇ ਹਾਂ। ਇੱਥੇ ਆਪਾਂ ਸਾਦਾ ਨਮਕ ਯੂਜ਼ ਕੀਤਾ, ਤੁਸੀਂ ਚਾਟ ਮਸਾਲਾ ਵੀ ਯੂਜ਼ ਕਰ ਸਕਦੇ ਆ। ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ।